ਰਾਜਪੁਰਾ ਪੰਜਾਬ ਰਾਜ ਦੇ ਜ਼ਿਲ੍ਹਾ ਪਟਿਆਲਾ ਦੇ ਮੁੱਖ ਸ਼ਹਿਰਾਂ ਵਿੱਚੋਂ ਇੱਕ ਹੈ ਜੋ ਕਿ NH7 ਅਤੇ NH4 ਨਾਲ ਸਿੱਧੇ ਹੀ ਜੁੜਦਾ ਹੈ ਪੰਜਾਬ ਸਰਕਾਰ ਵੱਲੋਂ ਪਿੰਡਾਂ ਸ਼ਹਿਰਾਂ ਆਦਿ ਦੇ ਵਸਨੀਕਾਂ ਨੂੰ ਬੁਨਿਆਦੀ ਸਹੂਲਤਾਂ ਮੁਹੱਈਆ ਕਰਵਾਉਣ ਹਿੱਤ ਸਮੇਂ-ਸਮੇਂ ਸਿਰ ਲਿੰਕ ਸੜਕ ਪਲਾਨ ਆਦਿ ਸੜਕਾਂ ਆਦਿ ਨੂੰ ਰਿਪੇਅਰ ਅਤੇ ਅਪਗ੍ਰੇਡ ਕੀਤਾ ਜਾਂਦਾ ਹੈ ਜਿਸ ਦੇ ਸੰਮੁਖ ਰਾਜ ਸਰਕਾਰ ਵੱਲੋਂ ਲਿੰਕ ਸੜਕਾਂ ਦੀ ਮੁਰੰਮਤ ਕਰਨ ਲਈ ਸਪੈਸ਼ਲ ਰਿਪੇਅਰ ਪ੍ਰੋਗਰਾਮ ਉਲੇਖਿਆ ਗਿਆ ਹੈ ਜਿਸ ਦੇ ਤਹਿਤ ਰਾਜਧੀਆਂ ਲਿੰਕ ਸੜਕਾਂ ਦੀ ਸਪੈਸ਼ਲ ਰਿਪੇਅਰ ਕਰਨ ਲਈ ਪੰਜਾਬ ਸਰਕਾਰ ਦੁਆਰਾ ਮਨਜ਼ੂਰੀ ਜਾਰੀ ਕੀਤੀ ਗਈ। ਇਸ ਅਦਿਨ ਸੜਕ ਮਾਰਕੀਟ ਕਮੇਟੀ ਰਾਜਪੁਰਾ ਦੀ ਮਹੱਤਵਪੂਰਨ ਲਿੰਕ ਸੜਕ ਹੈ। ਇਸ ਲਿੰਕ ਸੜਕ ਉੱਤੇ ਇਤਿਹਾਸਿਕ ਸ਼ਿਵ ਮੰਦਿਰ ਸਥਿਤ ਹੈ ਅਤੇ ਇਸ ਸੜਕ ਦੀ ਹਾਲਤ ਬਹੁਤ ਖਰਾਬ ਹੋਣ ਕਰਕੇ ਇਸ ਮੰਦਿਰ ਵਿੱਚ ਆਉਣ ਜਾਣ ਵਾਲਿਆਂ ਸੰਗਤਾਂ ਨੂੰ ਕਾਫੀ ਦਿੱਕਤ ਦਾ ਸਾਹਮਣਾ ਕਰਨਾ ਪੈਂਦਾ ਸੀ। ਇਸ ਸੜਕ ਦੀ ਸਪੈਸ਼ਲ ਰਿਪੇਅਰ ਕਰਨ ਲਈ ਬਾਬਤ ਰਕਮ 66 ਕਰੋੜ 14 ਲੱਖ ਰੁਪਏ ਦੀ ਲਗਤ ਮਨਜ਼ੂਰ ਕੀਤੀ ਗਈ ਹੈ। ਜੀ ਸੜਕ ਦੀ ਸਪੈਸ਼ਲ ਰਿਪੇਅਰ ਨਾਲ ਢੇੜੇ ਦੇ ਪਿੰਡਾਂ ਦੇ ਲਗਭਗ 10 ਹਜ਼ਾਰ ਵਸਨੀਕਾਂ ਨੂੰ ਸਿੱਧੇ ਤੌਰ ਤੇ ਫਾਇਦਾ ਹੋਵੇਗਾ ਇਹ ਸੜਕ ਜੀ ਬਹੁਤ ਧਰਾ ਤੋਂ ਬਣੀ ਨਹੀਂ ਬਹੁਤ ਖਰਾਬ ਹੈ ਮਤਲਬ ਬਹੁਤ ਹੀ ਨੰਨ ਅੱਛਾ ਕਾਰਿਆ ਕਰਿਆ ਸਾਰੇ ਲੋਕਾਂ ਵਾਸਤੇ ਹੈ ਇਹ ਸੜਕ ਬਣ ਜਾਏਗੀ ਤਾਂ ਸਾਰੇ ਜ਼ਿਮੀਂਦਾਰਾਂ ਨੂੰ ਆਮ ਜਨਤਾ ਆਉਣ ਵਾਲਿਆਂ ਨੂੰ ਮੰਦਰ ਆਉਣ ਵਾਲਿਆਂ ਨੂੰ ਵੀ ਫਾਇਦਾ ਇਸਕਾ ਇਨਕੀ ਬਹੁਤ ਬੜਾ ਕਾਰ ਹੈ ਇਹਨੇ ਅੱਛੇ ਕੰਮ ਕਰਦੇ ਰਹੇ ਸਾਰੀ ਸੰਗਤ ਵਾਸਤੇ ਬਹੁਤ ਕਿਰਪਾ ਬਣੀ ਰਹੇ ਇਨਕੇ ਬਹੁਤ ਸ਼ੰਕਰ ਭਗਵਾਨ ਨੇ ਕੀ ਦੇਖੋ ਜਿਹੜੀ ਇਹ ਸੜਕ ਦੀ ਸ਼ੁਰੂਆਤ ਹੋ ਰਹੀ ਹੈ ਇਹਦੀ ਬੜੀ ਢੇਰ ਤੋਂ ਮੰਗ ਸੀਗੀ ਬੜੀਆਂ ਸਰਕਾਰਾਂ ਆਈਆਂ ਪਰ ਜਿਵੇਂ ਪਿੰਡ ਵਾਲੇ ਦੱਸਦੇ ਐ ਕਿ ਕਿਸੇ ਨੇ ਸੁਣਵਾਈ ਨਹੀਂ ਕੀਤੀ ਤਾਂ ਇਹ ਸਭ ਤੋਂ ਜ਼ਰੂਰੀ ਸੀ ਦੇਖੋ ਪਿੰਡਾਂ ਨੂੰ ਤਾਂ ਰਸਤਾ ਜਾਂਦਾ ਹੀ ਜਾਂਦਾ ਸੀ ਸਾਡਾ ਇਤਿਹਾਸਿਕ ਮੰਦਿਰ ਹੈ ਨਲਾਸ ਨਲਾਸ ਮੰਦਿਰ ਚ ਮੇਲੇ ਦਾ ਲੱਖਾਂ ਲੋਕਾਂ ਦੀ ਸ਼ਰਧਾਲੂਆਂ ਦੀ ਭਾਵਨਾ ਜੁੜੀ ਹੋਈ ਹੈ ਤੇ ਜਦੋਂ ਆਉਂਦੇ ਸੀ ਬੜੇ ਪਰੇਸ਼ਾਨ ਹੁੰਦੇ ਸੀ ਮਹਾਰਾਜ ਕੋਲੇ ਆਉਂਦੇ ਸੀ ਤਾਂ ਮਹਾਰਾਜ ਵੀ ਇਹ ਕਹਿੰਦੇ ਸੀ ਸਾਡੀ ਆ ਸੜਕ ਬਣਾ ਦਿਓ ਮੇਲਕਨਿਆ ਅੱਜ ਉਹ ਦਿਨ ਆ ਗਿਆ ਕਿ ਜਿਦੋਂ ਸਾਡੇ ਮਾਨਯੋਗ ਸੀਐਮ ਸਾਹਿਬ ਭਗਵੰਤ ਮਾਨ ਜੀ ਨੇ ਅੱਜ ਪੂਰੇ ਪੰਜਾਬ ਦੀਆਂ ਲਿੰਕ ਸੜਕਾਂ ਦੇ ਜਿਹੜੀਆਂ ਬਣਨ ਵਾਲੀਆਂ ਸਭ ਦਾ ਉਦਘਾਟਨ ਕਰ ਰਿਹਾ ਉਸੇ ਤਹਿਤ ਅੱਜ ਅਸੀਂ ਇਹਦੀ ਵੀ ਸ਼ੁਰੂਆਤ ਕਰਨ ਆਏ ਆਂ ਔਰ ਇਹ ਸੜਕ ਲਗਭਗ 65 ਲੱਖ ਰੁਪਏ ਦੀ ਹੈਗੀ ਹੈ ਲਾਗਤ ਇਹਦੀ ਤੇ ਜਿਹੜੀ ਇਹ ਸੜਕ ਬਣੂ ਇੱਥੋਂ ਤੋਂ ਲੈ ਕੇ ਬਖਸ਼ੀ ਵਾਲੇ ਪਿੰਡ ਤੱਕ ਜਿਦੋਂ ਆਂਦੇ ਸੀ ਵੱਡੇ ਵੱਡੇ ਟੋਏ ਤੇ ਟੁੱਟੀ ਥਾਂ ਥਾਂ ਤੋਂ ਸੜਕ ਪਈ ਸੀਗੀ ਲੋਕਾਂ ਨੂੰ ਪਰੇਸ਼ਾਨੀ ਹੁੰਦੀ ਸੀ ਅੱਜ ਮੈਂ ਇਹ ਕਹੂੰਗੀ ਕਿ ਧੰਨਵਾਦ ਸਾਡੇ ਸੀਐਮ ਸਾਹਿਬ ਦਾ ਜਿਨ੍ਹਾਂ ਨੇ ਇਹਨਾਂ ਅੰਦਰ ਲੀਆਂ ਲਿੰਕ ਰੋਡਾਂ ਵੱਲ ਦੇਖਿਆ ਤੇ ਲੋਕਾਂ ਦੀ ਪ੍ਰੋਬਲਮਾਂ ਨੂੰ ਦੇਖਦੇ ਹੋਏ ਅੱਜ ਉਹਦੀ ਸ਼ੁਰੂਆਤ ਹੋ ਰਹੀ ਹੈ ਕਿਉਂਕਿ ਮੈਂ ਲੋਕ ਪਬਲਿਕ ਨੂੰ ਵੀ ਇਹੀ ਕਹੂੰਗੀ ਕਿ ਪਹਿਲਾਂ ਤੁਸੀਂ ਪਾਰਟੀਆਂ ਨੇ ਸਰਕਾਰਾਂ ਚੁਣੀਆਂ ਸੀ ਹੁਣ ਤੁਸੀਂ ਆਪ ਦੀ ਸਰਕਾਰ ਚੁਣੀ ਹੈ ਤੁਹਾਡੀ ਆਪਣੀ ਸਰਕਾਰ ਚ ਤੁਸੀਂ ਆਪ ਕੰਮ ਕਰਵਾ ਰਹੇ ਹੋ ਇਹ ਲੋਕ ਪਬਲਿਕ ਦੀ ਸਰਕਾਰ ਹੈ ਆਮ ਲੋਕਾਂ ਦੀ ਸਰਕਾਰ ਹੈ ਤੇ ਆਮ ਲੋਕਾਂ ਦੇ ਕੰਮ ਕੋਰੇ ਹਾਂ ਜੀ ਸੜਕਾਂ ਕਿ ਇੱਕ ਦੋ ਸੜਕਾਂ ਹੋਰ ਬਣਵਾ ਰਹੇ ਹੁਣ ਤੁਸੀਂ ਸੜਕੜੀ ਦਾ ਟੋਟਨ ਹਾਂਜੀ ਅਸੀਂ ਉਧਰ ਬਸੰਤਪੂਰਾ ਪਗੜਾਣਾ ਵਾਲੀ ਉਹ ਸੜਕ ਬਣਾ ਰਹੇ ਹਾਂ ਉਹਦੀ ਵੀ ਬੜੀ ਧੀਰ ਤੋਂ ਮੰਗ ਸੀਗੀ ਉਧਰ ਵੀ ਲੋਕ ਬੜੇ ਪਰੇਸ਼ਾਨ ਸੀ ਮੈਨੂੰ ਲੱਗਦਾ ਹੈ 20 ਸਾਲਾਂ ਤੋਂ ਉਹ ਸੜਕ ਬਣੀ ਨਹੀਂ ਸੀਗੀ ਅੱਜ ਉਹ ਸੜਕ ਦੀ ਵੀ ਸ਼ੁਰੂਆਤ ਹੋ ਰਹੀ ਹੈ ਇਸ ਦਾ ਦੇਖਦੇ ਕਿ ਅ ਕਈ ਵਾਰ ਟੈਂਡਰ ਲੱਗ ਜਾਂਦਾ ਸੜਕਾਂ ਬਣ ਜਾਂਦੀਆਂ ਨੇ ਪਰ ਉਹ ਨਾਲ ਦੇ ਨਾਲ ਦੇ ਕੁਰਤੀਆਂ ਸ਼ੁਰੂ ਹੋ ਜਾਂਦੇ ਨੇ ਮਟੀਰੀਅਲ ਘਟ ਘਟਿਆ ਵਰਦਾ ਜਾਂਦਾ ਦੇਖੋ ਸਾਡੇ ਨਾਲ ਆਫੀਸਰ ਸਾਹਿਬਾਨ ਖੜੇ ਹੈ ਇਹਨਾਂ ਨੂੰ ਵੀ ਹਦਾਇਤਾਂ ਔਰ ਖੁਦ ਇਹ ਮੈਂ ਕਹੂੰਗੀ ਵੀ ਜ਼ਿੰਮੇਵਾਰ ਆਫੀਸਰ ਨੇ ਔਰ ਸਰਕਾਰ ਵੱਲੋਂ ਵੀ ਹਦਾਇਤਾਂ ਕਿ ਜਿਹੜੀਆਂ ਸੜਕਾਂ ਬਣਨੀਆਂ ਇਹ ਨਹੀਂ ਬਣਾਨੀ ਵੀ ਜੀ ਸਾਲ ਦੋ ਸਾਲ ਹੀ 6 ਮਹੀਨੇ ਚੱਲਣ ਇਹ ਸੜਕਾਂ ਵਧੀਆ ਬਣਨਗੀਆਂ ਔਰ ਸੀਐਮ ਸਾਹਿਬ ਨੇ ਪਿੱਛੇ ਜੇ ਵਿਧਾਨ ਸਭਾ 'ਚ ਵੀ ਬੋਲਿਆ ਸੀ ਕਿ ਜਿਹੜਾ ਆਫੀਸਰ ਸੜਕ ਬਣਾਊਗਾ ਜਿਹਦੀ ਦੇਖਰੇਖ 'ਚ ਸੜਕ ਬਣੂਗੀ ਜੇ ਉਹ ਸੜਕ ਟੁੱਟਦੀ ਹੈ ਤਾਂ ਉਹਨਾਂ ਦੀ ਹੀ ਜ਼ਿੰਮੇਵਾਰੀ ਹੋਊਗੀ ਤਾਂ ਮੈਂ ਇਹੀ ਕਹੂੰਗੀ ਸਾਨੂੰ ਮੈਨੂੰ ਪੂਰਾ ਵਿਸ਼ਵਾਸ ਹੈ ਕਿ ਰਾਜਪੁਰੇ ਦੇ ਸਾਰੇ ਆਫੀਸਰ ਸਹਿਬਾਨਾਂ ਤੇ ਕਿ ਵਧੀਆ ਸੜਕ ਬਣੂਗੀ ਇਹ ਨਹੀਂ ਹੈ ਕਿ ਅੱਗੋਂ ਅੱਗੋਂ ਬੰਦੀ ਜਾਏ ਪਿੱਛੋਂ ਪਿੱਛੇ ਟੁੱਟਦੀ ਜਾਏ ਜਿਵੇਂ ਕਿ ਪਹਿਲਾਂ ਹੁੰਦਾ ਸੀਗਾ ਪਰ ਹੁਣ ਸੜਕਾਂ ਸਾਰੀਆਂ ਵਧੀਆ ਸੜਕਾਂ ਬਣਨ ਜਿੱਦਾਂ ਕਿ ਨਿਲਾਸ ਘਟਦੀ ਬੜੀ ਬੰਗ ਸੀਗੀ ਉਮੀਦ ਤੇ ਲੋਕਾਂ ਨੂੰ ਹੁਣ ਆਸ ਮਿਲ ਚੁੱਕੀ ਹੈ ਸ਼ੁਰੂਆਤ ਹੋ ਚੁੱਕੀ ਹੈ ਕਦੋਂ ਤੱਕ ਲੱਗਦਾ ਕਿ ਇਹ ਚਾਰੂ ਢੰਗ ਨਾਲ ਸ਼ੁਰੂ ਹੋ ਜਾਏਗਾ ਦੇਖੋ ਮੈਨੂੰ ਉਹਨਾਂ ਨੇ ਦਸੰਬਰ ਤੱਕ ਦਾ ਟਾਈਮ ਦਿੱਤਾ ਸੀ ਤਾਂ ਸਾਨੂੰ ਉਮੀਦ ਹੈ ਵੀ ਉਦੋਂ ਤੱਕ ਖਿੱਚਤੂ ਕੇ ਕੰਮ ਪੂਰਾ ਕਰ ਦੇਣਗੇ ਉਹਦੇ ਨਾਲ ਵੀ ਸਾਨੂੰ ਬੜੀ ਸਹੂਲਤ ਹੋਊਗੀ ਕਿਉਂਕਿ ਮੈਂ ਜਿਵੇਂ ਪਿੰਡਾਂ 'ਚ ਜਾਂਦੀ ਆ ਲੋਕਾਂ ਨੂੰ ਮਿਲਦੀ ਆ ਤਾਂ ਉਹ ਹੀ ਕਹਿੰਦੇ ਆ ਕਿ ਜੀ ਇੱਕੇ ਤਾਂ ਮੌਤ ਦਾ ਕੂਆ ਸੀ ਇੱਥੇ ਐਕਸੀਡੈਂਟ ਹੁੰਦੇ ਸੀ ਮੈਂ ਖੁਦ ਵੀ ਕਈ ਵਾਰ ਐਕਸੀਡੈਂਟ ਹੋਇਆ ਮੌਤਾਂ ਤੇ ਆਈ ਆ ਤਾਂ ਉਹਨੂੰ ਮਨ ਦੁਖੀ ਹੁੰਦਾ ਸੀ ਵੀ ਕੀ ਅਸੀਂ ਇੱਕ ਰਸਤਾ ਨਹੀਂ ਦੇ ਸਕਦੇ ਤਾਂ ਉਦੋਂ ਮੈਂ ਤੁਹਾਨੂੰ ਇਹ ਹੀ ਕਹੂੰਗੀ ਕਿ 17 'ਚ ਮੈਂ ਖੜ ਕੇ बोले बाबा ਗਿਰਦਾਸ ਕੀਤੀ ਸੀ ਕਿ ਹੇ ਬੋਲੇ ਬਾਬਾ ਤੁਸੀਂ ਇੱਕ ਮੌਕਾ ਦੇਈਓ ਕਿਉਂਕਿ ਮੈਨੂੰ ਪਿਛਲੇ ਵਿਧਾਇਕ ਨੇ ਚੈਲੰਜ ਕੀਤਾ ਸੀਗਾ ਕਿ ਜੇ ਤੁਹਾਨੂੰ ਇੰਨਾ ਹੀ ਦੁੱਖ ਹੈ ਤਾਂ ਤੁਸੀਂ ਬਨਵਾ ਲਓ ਤਾਂ ਮੈਂ ਉੱਥੇ ਖੜ ਕੇ ਬੋਲੇ ਬਾਬਾ ਨੂੰ ਪ੍ਰਾਰਥਨਾ ਕੀਤੀ ਸੀ ਤੇ ਮੈਂ ਅੱਜ ਧੰਨਵਾਦ ਕਰਦੀ ਹਾਂ ਸ਼ੁਕਰਗੁਜ਼ਾਰ ਹਾਂ ਬੋਲੇ ਸ਼ੰਕਰ ਜੀ ਦਾ ਜਿਨ੍ਹਾਂ ਨੇ ਮਿਹਰ ਕੀਤੀ ਸਾਰੇ ਰਾਜਪੁਰਾ ਹਲਕੇ ਨੇ ਮੈਨੂੰ ਮੌਕਾ ਦਿੱਤਾ ਤੇ ਅੱਜ ਮੈਂ ਆਪਣੇ ਉਹ ਵਾਦੇ ਪੂਰੇ ਕਰ ਰਹੀ ਹਾਂ ਕਿ ਕਿਹਨਾਂ ਰਾਜਪੁਰਾ ਜਿਹੜਾ ਰੇਲਵੇ ਫਾਈਓਰ ਬਣਾਉ ਉਹਦੇ ਉੱਪਰ ਮੈਂ ਹੈਵੀ ਟ੍ਰੈਫਿਕ ਬਹੁਤ ਮੰੰਗਦੀ ਆ ਰੋਡ ਦੇ ਟੁੱਕੇ ਵੀ ਬੜੀ ਬੁੱਕਲ ਮੁਸ਼ਕਲ ਹੈ ਦੇਖੋ ਤੁਹਾਨੂੰ ਵੀ ਪਤਾ ਜਿਹੜੇ ਰਸਤਾ ਬੰਦੇ ਇਸ ਕਰਕੇ ਥੋੜੀਆਂ ਜਿਹੀਆਂ ਜ ਦਿੱਕਤਾਂ ਹੈਗੀਆਂ ਥੋੜੇ ਜਿਹੀ ਦਿਨਾਂ ਦੀ ਦਿੱਕਤ ਹੋ ਰਹਾ ਅੱਜ ਅਸੀਂ ਪੀਡੀ ਨਾਲ ਵੀ ਗੱਲ ਕਰੀ ਐ ਜੀ ਜਿਹੜੀ ਸੜਕ ਟੁੱਟੀ ਹੋਈ ਐ ਵੀ ਉਹ ਵੀ ਜਲਦੀ ਠੀਕ ਕਰਵਾਈ ਜਾਵੇ ਤਾਂ ਉਹਦੇ ਫਿਰ ਉਹ ਆਪਣੇ ਰਸਤੇ ਹੈਵੀ ਟ੍ਰੈਫਿਕ ਆਪਣੇ ਰਸਤੇ ਹੋ ਜਾਊਗਾ ਫਿਰ ਦਿੱਕਤ ਨਹੀਂ ਆਊ ਠੀਕ ਹੈ ਵੈਰੀ ਗੁੱਡ ਇੱਕ ਮਿੰਟ ਜੀ ਹਾਂ ਜੀ ਐਮਐਲ ਸਾਹਿਬ ਜੀ ਇੱਕ ਮਿੰਟ ਸਰ ਇੱਕ ਮਿੰਟ ਜੀ ਅੱਜ ਜਿਹੜੀ ਸੜਕ ਦੀ ਸ਼ੁਰੂਆਤ ਕੀਤੀ ਜੀ ਹਾਂ ਜੀ ਹਾਂ ਜੀ ਸਭ ਤੋਂ ਪਹਿਲਾਂ ਐਮਐਲ ਸਾਹਿਬ ਦਾ ਬਹੁਤ ਬਹੁਤ ਸਵਾਗਤ ਹੈ ਜੀ ਸੜਕ ਦਾ ਜ ਕੁਸ਼ਚਨ ਦੇਣਾ ਚਿੱਕ ਦੋ ਦਿਨ ਚੇ ਕੰਮ ਸ਼ੁਰੂ ਹੋ ਜਾਏਗਾ 3.5 4 ਕਿਲੋਮੀਟਰ ਦੀ ਲੰਬਾਈ ਹੈ ਮੈਂ ਦੱਸਿਆ ਹੀ ਹੈ ਤੇ 65 ਟਰ ਲੱਖ ਰੁਪਏ ਦਾ ਖਰਚਾ ਆਣਾ ਹੈ ਔਰ ਇਹਦੇ ਨਾਲ ਨਾਲ ਇਹਦੇ ਚ ਮੈਂ ਐਡ ਕਰੂੰਗਾ ਜਿਵੇਂ ਆਪ ਜੀ ਨੇ ਪਿੱਛੇ ਪੁੱਛਿਆ ਸੀ ਵੀ ਕੁਆਲਿਟੀ ਦਾ ਕੁਆਲਿਟੀ ਮੋਨੀਟਰ ਦਾ ਬੜਾ ਵਧੀਆ ਸਿਸਟਮ ਬਣਾਇਆ ਹੋਇਆ ਇਸ ਵਾਰੀ ਸਰਕਾਰ ਨੇ ਵਿੱਚ ਵਿੱਚ ਪੂਰੀ ਚੈਕਿੰਗਾਂ ਨੇ ਇਹਦੀਆਂ ਜੀ ਔਰ ਖਾਸ ਗੱਲ ਇਹ ਹੈ ਕਿ ਪਹਿਲੀ ਵਾਰੀ ਹੋ ਰਿਹਾ ਹੈ ਇਤਿਹਾਸ ਕਿ 5 ਸਾਲ ਦੀ ਮੇਨਟੇਨੈਂਸ ਵਿੱਚ ਹੈ ਜੀ ਇੱਕਦਰ ਅੱਪੇ ਵਧੀਆ ਕੁਆਲਿਟੀ ਬਣਾਉਂਗਾ ਕਿ 5 ਸਾਲ ਨੂੰ ਦੇ ਸਾਹਮਣੇ ਹੀ ਹੈ ਕਿ ਦੂਜੇ ਸਾਲ ਖੱਡਾ ਪੈਂਦਾ ਤ ਦੂਜੀ ਸਾਲ ਕੱਢੇ ਪਾਣੇ ਸ਼ੁਰੂ ਹੋ ਜਾਂਦੇ ਸਿਰਫ ਫੰਡ ਨਹੀਂ ਹੁੰਦੇ ਸੀ ਤੇ ਬਹੁਤ ਵਧੀਆ ਉਪਰਾਲਾ ਕਿ 5 ਸਾਲ ਦੀ ਮੇਨਟੇਨੈਂਸ ਇਸ ਵਾਰੀ ਸਾਰੀਆਂ ਸੜਕਾਂ ਦੇ ਵਿੱਚ ਹੈ ਔਰ ਖਾਸ ਦੂਜੀ ਚੀਜ਼ ਮੈਂ ਇਹੜੇ ਕਰੂੰਗਾ ਕਿ ਆਪਣੇ ਰਾਜਪੁਰੇ ਦੇ ਵਿੱਚ ਐਮਐਲਏ ਕੰਸਟੀਟੂਐਂਸੀ ਰਾਜਪੁਰਾ ਚ 21 ਕਿਲੋਮੀਟਰ ਸੜਕਾਂ ਬਣਨੀਆਂ ਨੇ ਜੀ ਔਰ 8 ਕਰੋੜ 26 ਲੱਖ ਰੁਪਏ ਉਹਦੇ ਡਬਲ ਅਪਰੂਵਲ ਆ ਗਈ ਇਹਦੇ ਵਾਸਤੇ ਐਮਐਲਏ ਸਾਬ ਤੋਂ ਉਪਰਾਲਿਆਂ ਦਾ ਬਹੁਤ ਬਹੁਤ ਹੀ ਉਹ ਹੈਗਾ ਕਿ ਰਾਜਪੁਰੇ ਵਾਸਤੇ 8 ਕਰੋੜ 26 ਲੱਖ ਰੁਪਏ ਲੈ ਕੇ ਆਏ ਆਂ ਇਸ ਵਾਸਤੇ ਐਮਐਲਏ ਸਾਬ੍ਹ ਬਹੁਤ ਬਤਾ ਜਿਹੜੀ ਸੜਕ ਦੀ ਕਦੋਂ ਤੱਕ ਕੰਪਲੀਟ ਹੋ ਜਾਏਗਾ ਕਦੋਂ ਤੱਕ ਬਣ ਜਾਏਗੀ ਇਹਦਾ 3 ਕਿ ਮਹੀਨੇ ਦਾ ਤਾਂ ਟਾਈਮ ਹੁੰਦਾ ਸਰ 3 ਮਹੀਨੇ ਵਿੱਚ ਕੰਪਲੀਟ ਕਰਦੇ ਆ ਕੋਸ਼ਿਸ਼ ਕਰਨਾ ਸੀ ਸਰਦੀਆਂ ਤੋਂ ਪਹਿਲਾਂ ਪਹਿਲਾਂ ਕਰ ਦਈਏ ਜੇ ਲੁੱਕ ਦਾ ਕੰਪੈਂਡਿੰਗ ਵੀ ਰਿਹਾ ਉਹ ਅਸੀਂ ਫਰਵਰਰੀ ਮਾਰਚ 'ਚ ਕਰਾਂਗੇ ਠੀਕ ਥੈਂਕ ਯੂ